ਤੇ ਮੈਂ ਥੋੜ੍ਹੀ ਜਾਣਕਾਰੀ ਆਪ ਜੀ ਨਾਲ ਪ੍ਰੋਫੈਸਰ ਜਸਪਾਲ ਸਿੰਘ ਜੀ ਬਾਰੇ ਅਹ, ਸਾਂਝੀ ਕਰਦਾ ਕਿ ਪ੍ਰੋਫੈਸਰ ਜਸਪਾਲ ਸਿੰਘ ਜੀ ਵੀਹ ਸਾਲ ਤੋਂ ਇਟਲੀ ਵਿੱਚ ਰਹਿ ਰਹੇ ਨੇ ਤੇ ਉਹਨਾਂ ਨੇ ਬੀਏ ਆਨਰਸ ਇਤਿਹਾਸ ਅਤੇ ਐਮਏ ਇਤਿਹਾਸ ਅਤੇ ਯੂ ਜੀ ਸੀ ਨੈਟ ਪਾਸ ਉਹਨਾਂ ਨੇ ਪੜ੍ਹਾਈ ਕੀਤੀ ਹੈ ਤੇ ਇਟਾਲੀਅਨ ਭਾਸ਼ਾ ਦੇ ਕੋਰਸ ਤੋਂ ਇਲਾਵਾ ਸੈਰ ਸਪਾਟਾ ਟੂਰਿਜ਼ਮ ਵਿਸ਼ੇ ਉੱਪਰ ਉੱਚ ਪੱਧਰੀ ਪੜ੍ਹਾਈ ਉਹਨਾਂ ਨੇ ਇਟਲੀ ਵਿੱਚ ਆ ਕੇ ਮਿਲਾਨ ਯੂਨੀਵਰਸਿਟੀ ਤੋਂ ਅ, ਪੂਰੀ ਕੀਤੀ ਤੇ ਆਪ ਜੀ ਜਿਹੜਾ ਅਨੁਵਾਦ ਦਾ ਅ, ਜਿਹੜਾ ਕਾਰਜ ਆ ਉਹ ਬੜੀ ਸਫਲਤਾ ਦੇ ਨਾਲ ਕਰ ਰਹੇ ਨੇ। ਤੇ ਉਹਨਾਂ ਨੇ ਬਲਵਿੰਦਰ ਸਿੰਘ ਜੀ ਦੀ ਜਿਹੜੀ ਕਿਤਾਬ ਹੈ ਚਾਹਲ ਜੀ ਦੀ ਇਟਲੀ ਵਿੱਚ ਫੌਜੀ ਸਿੱਖ ਫੌਜੀ, ਉਹਦਾ ਅ, ਅਨੁਵਾਦ ਕੀਤਾ ਹੈ। ਤੇ ਇਸ ਤੋਂ ਇਲਾਵਾ ਉਹ ਲੋਕ ਭਲਾਈ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ, ਜਿਹਨਾਂ ਵਿੱਚ ਖਾਸ ਕਰਕੇ ਗੁਰਦੁਆਰਾ ਸਾਹਿਬ, ਰੈੱਡ ਕਰਾਸ ਅਤੇ ਹੋਰ ਅ, ਸੰਸਥਾਵਾਂ ਜਿਹੜੀਆਂ ਇਟਲੀ ਦੀਆਂ ਸ਼ਾਮਲ ਨੇ। ਤੇ ਮੈਂ ਹੁਣ ਜਸਪਾਲ ਸਿੰਘ ਨੂੰ ਬੇਨਤੀ ਕਰਾਂਗਾ ਕਿ ਉਹ ਆਪਣਾ ਆਪਣਾ ਪਰਚਾ ਅ, ਵੀਹ ਕੁ ਮਿੰਟ ਵਿੱਚ ਅ, ਸਮਾ- ਸਮਾਪਤ ਕਰਨ ਦੀ ਖੇਚਲ ਕਰਨ। ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਇਸ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਸਿੱਖ ਕੌਂਸਲ ਇੰਗਲੈਂਡ ਦੇ, ਸਿੱਖ ਐਜੂਕੇਸ਼ਨ ਕੌਂਸਲ ਇੰਗਲੈਂਡ ਦੇ ਪ੍ਰਧਾਨ ਡਾਕਟਰ ਪ੍ਰਗਟ ਸਿੰਘ ਜੀ, ਇਸ ਸੈਸ਼ਨ ਦੀ ਪ੍ਰਧਾਨਗੀ ਕਰ ਰਹੇ ਸ਼ਿੰਦਰਪਾਲ ਸਿੰਘ ਜੀ ਤੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ, ਵਿਦਵਾਨਾਂ ਦਾ, ਸਾਰਿਆਂ ਨੂੰ ਮੈਂ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਗੁੱਡ ਮਾਰਨਿੰਗ, ਆਪਣਾ ਬੰਜੋਰਨੋ ਕਹਿੰਦਾ ਇਟਾਲੀਅਨ ਦੇ ਵਿੱਚ ਵੀ।
Buongiorno.
ਬੰਜੋਰਨੋ। ਜਿਹੜਾ ਮੇਰਾ ਪਰਚਾ ਹੈਗਾ ਉਹ ਲਗਭਗ ਕੱਲ੍ਹ ਦਾ ਇਹ ਸੈਸ਼ਨ ਸ਼ੁਰੂ ਹੋਇਆ, ਕੱਲ੍ਹ ਦੀ ਇਹ ਕਾਨਫਰੰਸ ਸ਼ੁਰੂ ਹੋਈ ਆ ਤੇ ਉਹਦੇ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਪਰਚੇ ਦੇ ਇਰਦ ਗਿਰਦ ਹੀ ਸਭ ਕੁਝ ਘੁੰਮਦਾ ਰਿਹਾ ਤੇ ਲਗਭਗ ਮੇਰੇ ਖਿਆਲ ਦੇ ਨਾਲ ਸਾਰਾ ਪਰਚਾ ਤੇ ਪੜ੍ਹਿਆ ਹੀ ਜਾ ਚੁੱਕਾ ਹੈ। ਮੈਂ ਸਿਰਫ ਉਹਦੀ ਥੋੜ੍ਹੀ ਜਿਹੀ ਥੋੜ੍ਹੇ ਜਿਹੇ ਨੋਟ ਹੀ ਤੁਹਾਨੂੰ ਉਹਦੇ ਵਿੱਚੋਂ ਦਵਾਂਗਾ। ਹੁਣ ਸਭ ਤੋਂ ਪਹਿਲਾਂ ਜਿਹੜਾ ਮੇਰਾ ਪਰਚਾ ਉਹਦਾ ਹੈਗਾ ਮੀਡੀਆ ਤੇ ਪੰਜਾਬੀ ਭਾਸ਼ਾ, ਸੰਚਾਰ ਮਾਧਿਅਮ ਤੇ ਪੰਜਾਬੀ ਭਾਸ਼ਾ ਤੇ ਇਹਨਾਂ ਦਾ ਆਪਸ ਵਿੱਚ ਅਜੋਕਾ ਸੰਬੰਧ ਜਾਂ ਕੀ ਹੈਗਾ। ਸਭ ਤੋਂ ਪਹਿਲਾਂ ਤੇ ਸਾਨੂੰ ਇਹ ਸਮਝਣਾ ਪਊਗਾ ਕਿ ਮੀਡੀਆ ਕੀ ਹੈ, ਭਾਸ਼ਾ ਕੀ ਹੈ ਤੇ ਅਸੀਂ ਕੀ। ਮੈਂ, ਤੁਸੀਂ ਜੋ ਵੀ ਆ, ਸਾਡਾ ਜਿਹੜਾ ਸੁਮੇਲ ਹੈ ਉਹ ਆਤਮਾ ਦਾ ਹੈ ਤੇ ਮਨ ਦਾ ਹੈ।
ਸਾਡੀ ਆਤਮਾ ਤੇ ਸਾਡਾ ਮਨ ਸੋਚਦਾ ਹੈ, ਇਹ ਸਾਨੂੰ ਬਾਕੀ ਜਿਹੜੇ ਜੀਵ ਹੈਗੇ ਆ ਚੱਲਦੇ ਫਿਰਦੇ ਜਾਂ ਜਿੰਨੇ ਵੀ ਪਰਜੀਵ ਹੈ, ਜਿੰਨੇ ਵੀ ਜਾਤੀਆਂ ਹੈਗੀਆਂ ਹੋਰ ਵੀ ਜਿਹੜੀਆਂ ਜੀਂਦੀਆਂ ਜਾਗਦੀਆਂ, ਉਹਨਾਂ ਤੋਂ ਸਾਨੂੰ ਥੋੜਾ ਜਿਹਾ ਵੱਖ ਕਰਦੀਆਂ, ਕਿਉਂਕਿ ਸਾਡੇ ਕੋਲ ਬੋਲਣ ਦੀ, ਕਹਿਣ ਦੀ, ਕਰਨ ਦੀ, ਸੋਚਣ ਦੀ, ਚੰਗਾ ਮਾੜਾ ਤੇ ਰੋਣ ਦੀ, ਹੱਸਣ ਦੀ ਸਮਰੱਥਾ ਹੈਗੀ। ਤੇ ਇਸ ਕੰਮ ਲਈ ਅਸੀਂ ਭਾਸ਼ਾ ਨੂੰ ਵਰਤਦੇ ਹਾਂ ਤੇ ਭਾਸ਼ਾ ਨੂੰ ਹੀ ਮੈਂ ਸਭ ਤੋਂ ਵੱਡਾ ਮੀਡੀਆ ਸਮਝਦਾ। ਤੇ ਜਿਹੜਾ ਪਰਚਾ ਹੈ ਉਹ ਭਾਸ਼ਾ ਦਾ ਹੈ। ਸਾਡੀ ਜਿਹੜੀ ਸਾਡਾ ਜਿਹੜਾ ਆਪਣਾ ਸਭ ਤੋਂ ਵੱਡਾ ਮੀਡੀਆ ਆ ਉਹ ਹੈਗੀ ਭਾਸ਼ਾ, ਜਿਹਦੇ ਨਾਲ ਅਸੀਂ ਆਪਣੇ ਜਿਹੜੇ ਸਾਡੇ ਭਾਵ ਹੈਗੇ ਆ ਉਹਨਾਂ ਨੂੰ ਅੱਗੇ ਉਹਨਾਂ ਦਾ ਅਸੀਂ ਸੰਚਾਰ ਕਰਦੇ ਹਾਂ। ਤੇ ਇਸ ਸੰਚਾਰ ਨੂੰ ਵਧੀਆ ਬਣਾਉਣ ਲਈ ਉਹ ਜਿਹੜੀ ਸਾਡੀ ਭਾਸ਼ਾ ਆ ਉਹਨੂੰ ਉਹਦੇ ਉੱਤੇ ਅਸੀਂ ਕੀ ਕੀਤਾ ਆ, ਅਸੀਂ ਉਹ ਉਹਦੀ ਇਸ ਵੇਲੇ ਗੱਲ ਕਰਨੀ ਹੈਗੀ। ਮੈਂ ਇਹ ਗੱਲ ਕਿਉਂ ਕੀਤੀ ਹੈ? ਕਿਉਂਕਿ ਮੈਂ ਜੇ ਇੱਥੇ ਖੜਾ ਆ ਤੇ ਮੇਰੇ ਪਿੱਛੇ ਇੱਕ ਬਹੁਤ ਵੱਡੀ ਸੰਸਕ੍ਰਿਤੀ ਖੜੀ ਹੈ, ਇੱਕ ਬਹੁਤ ਵੱਡਾ ਇਤਿਹਾਸ ਖੜਾ ਹੈ। ਪੰਜਾਬ ਦੇ ਸੱਤ ਦਰਿਆਵਾਂ ਦਾ ਕਹਿ ਲਓ, ਪੰਜ ਦਰਿਆਵਾਂ ਦਾ ਕਹਿ ਲਓ, ਸਿੰਧੂ ਘਾਟੀ ਦੀ ਸਭਿਅਤਾ ਦਾ ਕਹਿ ਲਓ। ਸਿੰਧੂ ਘਾਟੀ ਦੀ ਸਭਿਅਤਾ ਦਾ ਮੈਂ ਇਸ ਕਰਕੇ ਜ਼ਿਕਰ ਕੀਤਾ ਕਿ ਜਦੋਂ ਸਾਰੀ ਦੁਨੀਆ ਦੇ ਲੋਕ ਖਾਨਾ ਬਦੋਸ਼ ਸੀ ਤੇ ਉਦੋਂ ਅਸੀਂ ਸਿੰਧੂ ਘਾਟੀ ਦੀ ਸਭਿਅਤਾ ਵਰਗੇ ਐਡਵਾਂਸ ਸਿਟੀ ਬਣਾ ਲਏ ਸੀ। ਬੇਸ਼ੱਕ ਅੱਜ ਸਾਡਾ ਬਹੁਤ ਮਾੜਾ ਹਾਲ ਹੈ, ਬੇਸ਼ੱਕ ਅੱਜ ਸਾਨੂੰ ਸ਼ਿਸ਼ਟਾਚਾਰ ਜਾਂ ਇਹਨਾਂ ਗੱਲਾਂ ਤੋਂ ਅਸੀਂ ਬਹੁਤ ਪਿੱਛੇ ਚਲੇ ਗਏ। ਜਦੋਂ ਰਿਗਵੇਦ ਜਾਂ ਉਸ ਆਰੀਆ ਸਭਿਅਤਾ ਦਾ ਮੈਂ ਤਾਂ ਜ਼ਿਕਰ ਕੀਤਾ ਹੈ ਕਿ ਜਦੋਂ ਅਸੀਂ ਜਦੋਂ ਪੂਰੀ ਦੁਨੀਆ ਹਜੇ ਲਿਖਣਾ ਪੜ੍ਹਨਾ ਨਹੀਂ ਸੀ ਸਿੱਖਦੀ, ਉਹਨਾਂ ਨੂੰ ਬੋਲਣਾ ਵੀ ਚੰਗੀ ਤਰ੍ਹਾਂ ਨਹੀਂ ਸੀ ਆਇਆ, ਤੇ ਅਸੀਂ ਉਸ ਵੇਲੇ ਰਿਗਵੇਦ ਲਿਖ ਦਿੱਤਾ ਸੀ। ਸਾਡੀ ਧਰਤੀ ਤੇ, ਸਾਡੀ ਪੰਜਾਬ ਦੀ ਧਰਤੀ ਤੇ ਹੀ ਇਹ ਕੰਮ ਹੋਇਆ। ਉਸ ਤੋਂ ਬਾਅਦ ਰਮਾਇਣ ਵੀ ਇੱਥੇ ਲਿਖੀ ਗਈ। ਜੇ ਆਪਾਂ ਗੀਤਾ ਦਾ ਉਪਦੇਸ਼ ਦੇਖੀਏ, ਇਹ ਬਹੁਤ ਪੁਰਾਣੀਆਂ ਗੱਲਾਂ ਹੈ, ਨਵੀਆਂ ਗੱਲਾਂ ਤਾਂ ਸਾਡੇ ਸਾਹਮਣੇ ਸਾਰੀਆਂ ਹੈਗੀਆਂ। ਗੀਤਾ ਦਾ ਉਪਦੇਸ਼ ਵੀ ਜੇ ਅਸੀਂ ਜਮਨਾ ਨੂੰ ਆਪਣੀ ਹੱਦ ਮੰਨੀਏ ਤੇ ਕੁਰੂਕਸ਼ੇਤਰ ਦੀ ਧਰਤੀ ਤੇ ਦਿੱਤਾ ਗਿਆ। ਜੇ ਪੰਨਨੀ ਦੀ ਗ੍ਰਾਮਰ ਦੇਖੀਏ, ਜੇ ਟੈਕਸਲਾ ਯੂਨੀਵਰਸਿਟੀ ਦੇਖੀਏ, ਤੇ ਸਾਰੇ ਉੱਥੇ ਹੀ ਦਿੱਤੇ ਗਏ। ਔਰ ਇਹ ਸਾਰਾ ਕੁਝ ਦੇਣ ਵਾਸਤੇ ਅਸੀਂ ਮੀਡੀਆ ਨੂੰ ਸ਼ੁਰੂ ਤੋਂ ਹੀ ਵਰਤਦੇ ਰਹੇ। ਔਰ ਜੇ ਅੱਜ ਅਸੀਂ ਇੱਥੇ ਬੈਠੇ ਹਾਂ, ਅਸੀਂ ਹਰੇਕ ਜਾਤੀ ਦੇ, ਜੇ ਜਾਤੀਆਂ ਦੇ ਹਿਸਾਬ ਨਾਲ ਵੰਡ ਲਓ, ਹਰੇਕ ਜਾਤੀ ਦੇ ਲੋਕ ਬੈਠੇ ਹਾਂ, ਦੋ ਦੇਸ਼ਾਂ ਦੇ ਲੋਕ ਬੈਠੇ ਹਾਂ। ਦੋ ਦੇਸ਼ਾਂ ਹਿੰਦੁਸਤਾਨ ਪਾਕਿਸਤਾਨ ਦੀ ਗੱਲ ਕਰਦਾ ਪਿਆ, ਸਾਡਾ ਬੇਸ਼ੱਕ ਜਿਹੜਾ ਬੇਸਿਕਲੀ ਪਿਛੋਕੜ ਤੇ ਸਾਡਾ ਉਹੀ ਬੋਲੂਗਾ। ਉਸ ਤੋਂ ਬਾਅਦ ਅਸੀਂ ਵਿਸ਼ਵ ਭਰ ਤੋਂ ਬੈਠੇ ਹਾਂ। ਕਾਹਦੇ ਵਾਸਤੇ ਬੈਠੇ ਹਾਂ? ਕਿਉਂਕਿ ਅਸੀਂ ਆਪਣੀ ਉਹ ਸੰਸਕ੍ਰਿਤੀ, ਉਹ ਜਿਹੜਾ ਸਾਡਾ ਸਾਹਿਤ ਆ, ਜਿਹੜਾ ਸਾਡਾ ਸੱਭਿਆਚਾਰ ਆ, ਜਿਹੜੇ ਸਾਡੇ ਪਿੱਠ ਤੇ ਖੜਾ ਹੈ, ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਉਹਨੂੰ ਬਚਾਉਣ ਵਾਸਤੇ, ਉਹਨਾਂ ਪੁਰਖਿਆਂ ਦੀ ਗੱਲ ਨੂੰ ਅੱਗੇ ਲਿਜਾਣ ਵਾਸਤੇ, ਸਾਡੇ ਬੱਚੇ ਕਿਤੇ ਉਹਨਾਂ ਤੋਂ ਨਾ ਟੁੱਟ ਜਾਣ, ਤੇ ਉਹਦੇ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਔਰ ਉਹਦੇ ਵਾਸਤੇ ਜਿਹੜਾ ਸਾਡਾ ਮੀਡੀਆ ਹੈ ਉਹ ਸਾਡੀ ਭਾਸ਼ਾ ਆ। ਔਰ ਇਸ ਭਾਸ਼ਾ ਨੂੰ ਕਿਹੜੇ ਸਾਧਨਾਂ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਸਿਖਾਉਣਾ ਆ ਤਾਂ ਕਿ ਉਹ ਇਹ ਭਾਸ਼ਾ ਨੂੰ ਸਿੱਖ ਕੇ ਸਾਡੇ ਉਸ ਪਿਛੋਕੜ ਦੇ ਨਾਲ ਜੁੜ ਸਕਣ, ਇਹਦੀ ਜਿਹੜੀ ਹੈ ਇਹ ਅਸੀਂ ਆਪਣੀ ਗੱਲ ਕਰਦੇ ਹਾਂ। ਇਹ ਮਤਲਬ ਕਿ ਪਰਚੇ ਵਿੱਚ ਮੇਨ ਤੌਰ ਤੇ ਇਸ ਗੱਲ ਨੂੰ ਮੁੱਖ ਰੱਖ ਕੇ ਇਹ ਪਰਚਾ ਲਿਖਿਆ ਗਿਆ। ਔਰ ਜਦੋਂ ਦਾ ਹੁਣ ਇੱਕ ਇਹ ਤੇ ਚਲੋ ਮੈਂ ਪੰਜਾਬ ਦੀ ਗੱਲ ਕੀਤੀ ਸੀ, ਆਪਣੀ ਗੱਲ ਕੀਤੀ ਸੀ, ਪਰਚਾ ਕਿਉਂ ਲਿਖਿਆ ਉਹਦੇ ਬਾਰੇ ਤੁਹਾਨੂੰ ਦੱਸਿਆ ਸੀ। ਹੁਣ ਪਰਚੇ ਤੇ ਆਉਂਦੇ ਹਾਂ ਮੇਨ ਤੇ ਕਿ ਜਿਹੜਾ ਮੀਡੀਆ ਆ, ਉਹ ਜਦੋਂ ਦੇ ਅਸੀਂ ਜਦੋਂ ਦਾ ਮਨੁੱਖ ਜੀਵਨ ਬਣਿਆ ਆ, ਉਦੋਂ ਦਾ ਹੀ ਮੀਡੀਆ ਸਾਡੇ ਨਾਲ ਜੁੜਿਆ ਹੋਇਆ, ਕਿਉਂਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਆ, ਉਹਨੂੰ ਜੀਣਾ ਆ, ਇੱਕ ਸਮਾਜ ਵਿੱਚ ਜੀਣਾ, ਇੱਕ ਗਰੁੱਪ ਵਿੱਚ ਜੀਣਾ। ਗਰੁੱਪ ਵਿੱਚ ਜੀਣ ਵਾਸਤੇ ਆਪਸ ਵਿੱਚ ਕੋਲੈਬੋਰੇਸ਼ਨ ਕਰਨੀ ਆ, ਕੋਲੈਬੋਰੇਸ਼ਨ ਕਰਨ ਵਾਸਤੇ ਇੱਕ ਸਾਧਨ ਚਾਹੀਦਾ, ਸਾਧਨ ਚਾਹੀਦਾ ਤੇ ਇਹਦਾ ਮਤਲਬ ਇੱਕ ਮੀਡੀਆ ਚਾਹੀਦਾ, ਇੱਕ ਸੰਚਾਰ ਦਾ ਸਾਧਨ, ਇੱਕ ਮੀਡੀਆ ਸਾਨੂੰ ਚਾਹੀਦਾ। ਔਰ ਇਸ ਮੀਡੀਆ ਨੂੰ ਅਸੀਂ ਸ਼ੁਰੂ ਤੋਂ ਹੀ ਵਰਤਦੇ ਰਹੇ। ਸਭ ਤੋਂ ਪਹਿਲਾਂ ਤਾਂ ਸਾਡਾ ਮੀਡੀਆ ਬੋਲੀ ਸੀ, ਔਰ ਇਹ ਜਦੋਂ ਵੀ ਨਵਾਂ ਮੀਡੀਆ ਆਇਆ ਉਦੋਂ ਉਹਦੀ ਬਗਾਵਤ ਹੋਈ। ਔਰ ਮੈਂ ਕਹਿੰਦਾ ਕਿ ਜਦੋਂ ਇਨਸਾਨ ਨਹੀਂ ਬੋਲਦਾ ਸੀ, ਜਿਹੜੀ ਪਹਿਲੀ ਪਨੀਰੀ ਨੇ ਬੋਲਣਾ ਸ਼ੁਰੂ ਕੀਤਾ ਹੋਊਗਾ ਉਹਦੀ ਵੀ ਵਿਰੋਧਤਾ ਹੋਈ ਹੋਊਗੀ ਕਿ ਇਹ ਯਾਰ ਕਿਹੜੇ ਆ ਗਏ ਆ, ਬੋਲਣਾ ਸ਼ੁਰੂ ਕਰ ਦਿੱਤਾ, ਇਹਨਾਂ ਦਾ ਸਮਝ ਨਹੀਂ ਲੱਗਦੀ। ਅੱਗੇ ਵਧੀਆ ਨਹੀਂ ਸੀ, ਚੁੱਪ ਰਹਿੰਦੇ ਸੀ, ਅੱਖਾਂ ਨਾਲ ਗੱਲਾਂ ਕਰਦੇ ਸੀ, ਹੱਥਾਂ ਨਾਲ ਇਸ਼ਾਰਿਆਂ ਨਾਲ ਗੱਲਾਂ ਸਮਝਾਉਂਦੇ ਸੀ। ਔਰ ਇਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਬੋਲੀ ਆ ਗਈ, ਬੋਲੀ ਤੋਂ ਬਾਅਦ ਇਸ ਬੋਲੀ ਨੂੰ ਅਸੀਂ ਚਿੰਨ੍ਹਾਂ ਦਾ ਰੂਪ ਦੇਣਾ ਸ਼ੁਰੂ ਕਰ ਦਿੱਤਾ, ਲਿਖਣਾ ਸ਼ੁਰੂ ਕਰ ਦਿੱਤਾ। ਲਿਖਣ ਤੋਂ ਬਾਅਦ ਹੌਲੀ ਹੌਲੀ ਅਸੀਂ ਇਸ ਨੂੰ ਹੋਰ ਅੱਗੇ ਲਿਜਾਣਾ ਸ਼ੁਰੂ ਕਰ ਦਿੱਤਾ। ਅੱਗੇ ਲਿਜਾਂਦੇ ਲਿਜਾਂਦੇ ਆਪਣੀ ਗਿਆਰ੍ਹਵੀਂ ਬਾਰ੍ਹਵੀਂ ਸਦੀ ਆ ਗਈ। ਚਾਈਨੀਆਂ ਨੇ ਇੱਕ ਸਟੈਂਪ ਬਣਾ ਲਈ, ਇੱਕ ਸੱਚੇ ਬਣਾ ਲਏ, ਉਸ ਸੱਚੇ ਦੇ ਮੁਤਾਬਕ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ। ਫਿਰ ਉਦਯੋਗਿਕ ਕ੍ਰਾਂਤੀ ਆ ਗਈ। ਉਦਯੋਗਿਕ ਕ੍ਰਾਂਤੀ ਤੋਂ ਬਾਅਦ ਆਪਣਾ ਵੱਡੀਆਂ ਵੱਡੀਆਂ ਮਸ਼ੀਨਾਂ, ਵੱਡੀਆਂ ਵੱਡੀਆਂ ਪ੍ਰਿੰਟਿੰਗ ਪ੍ਰੈਸਾਂ ਲੱਗੀਆਂ। ਪ੍ਰਿੰਟਿੰਗ ਪ੍ਰੈਸਾਂ ਲੱਗਣ ਤੋਂ ਬਾਅਦ ਉਹ ਪ੍ਰਿੰਟਿੰਗ ਪ੍ਰੈਸਾਂ ਸਾਡੇ ਪੰਜਾਬ ਵਿੱਚ ਵੀ ਆ ਗਈਆਂ। ਕੋਈ ਕਹਿੰਦਾ ਅਠਾਰਾਂ ਸੌ ਚੌਂਤੀ ਪੈਂਤੀ ਚ ਆਈ, ਕੋਈ ਕਹਿੰਦਾ ਕਿ ਅਠਾਰਾਂ ਸੌ ਪੰਜਾਹ ਸੱਠ ਚ ਆਈ। ਇਹ ਕੰਟਰੋਵਰਸੀ ਨਹੀਂ ਹੈਗੀ, ਪਰ ਆਈ ਤਾਂ ਹੈਗੀ। ਉਸ ਤੋਂ ਬਾਅਦ ਇਹ ਜਿਹੜੀ ਪ੍ਰਿੰਟਿੰਗ ਪ੍ਰੈਸ ਹੈ, ਅੱਗੇ ਜਾ ਕੇ ਇਹਨੇ ਆਪਣਾ ਟਾਈਪਰਾਈਟਰ ਦੇ ਰੂਪ ਵਿੱਚ, ਉਸ ਤੋਂ ਬਾਅਦ ਇਹਨੇ ਕੰਪਿਊਟਰ ਦੇ ਰੂਪ ਵਿੱਚ, ਉਸ ਤੋਂ ਬਾਅਦ ਇਹਨੇ ਕੰਪਿਊਟਰ ਦੇ ਰੂਪ ਵਿੱਚ ਵੀ ਆਪਣਾ ਇੱਕ ਮੋਬਾਈਲ ਦੇ ਰੂਪ ਵਿੱਚ ਆ ਗਈ। ਉਸ ਤੋਂ ਬਾਅਦ ਹੋਰ ਕਈ ਬਰੀਕੀਆਂ ਤੋਂ ਲੰਘਦੀ ਲੰਘਦੀ ਅੱਜ ਮਾਡਰਨ ਰੂਪ ਵਿੱਚ ਸਾਡੇ ਕੋਲ ਖੜੀ ਹੈ। ਇਹਦਾ ਸੰਖੇਪ ਜਿਹਾ ਮੈਂ ਤੁਹਾਨੂੰ ਇਹਦਾ ਇਤਿਹਾਸ ਦੱਸਿਆ ਹੈਗਾ। ਔਰ ਇਹ ਇੱਕ ਗੱਲ ਮੈਂ ਹੋਰ ਕਹੂੰਗਾ ਕਿ ਜਿਹੜੀ ਸਾਡੀ ਪੀੜ੍ਹੀ ਆ, ਆਪਣੀ ਪੀੜ੍ਹੀ ਨੂੰ ਵੀ ਮੈਂ ਗਿਣਦਾ ਇਹਦੇ ਵਿੱਚ, ਲੇਕਿਨ ਜਿਹੜੇ ਮੇਰੇ ਤੋਂ ਦਸ ਜਾਂ ਵੀਹ ਸਾਲ ਵੱਡੇ ਇੱਥੇ ਬੈਠੇ ਆ, ਉਹ ਬੜੇ ਵੱਡੇ ਭਾਗਾਂ ਵਾਲੇ ਆ ਕਿ ਉਹਨਾਂ ਨੇ ਇਹ ਸਾਰੀ ਹੀ ਚੇਂਜ ਜਿਹੜੀ ਵੱਡੇ ਪੱਧਰ ਤੇ ਚੇਂਜ ਹੋਈ ਆ ਮੀਡੀਆ ਦੇ ਵਿੱਚ, ਇਹ ਸਾਰੀ ਹੀ ਇਹਨਾਂ ਨੇ ਦੇਖੀ ਆ। ਔਰ ਜਿੰਨੇ ਵੀ ਆਪਾਂ ਇੱਥੇ ਬੈਠੇ ਆ, ਇਹਨਾਂ ਸਾਰਿਆਂ ਨੇ ਇਹਨੂੰ ਹੰਢਾਇਆ ਵੀ ਆ। ਔਰ ਪਹਿਲਾਂ ਇੰਗਲੈਂਡ ਦੇ ਵਿੱਚ ਹੀ ਲਾ ਲਓ, ਜਦੋਂ ਤੁਸੀਂ ਆਏ ਸੀ ਉਦੋਂ ਟੈਲੀਫੋਨ ਵੀ ਨਹੀਂ ਸੀ ਹੁੰਦੇ, ਜੇ ਹੁੰਦਾ ਵੀ ਸੀ ਕਿਸੇ ਦੇ ਘਰ ਪਿੰਡ ਦੇ ਵਿੱਚ, ਦੋ ਪਿੰਡਾਂ 'ਚ ਇੱਕ, ਫਿਰ ਇੱਕ ਪਿੰਡ 'ਚ ਇੱਕ ਆਇਆ, ਫਿਰ ਉਸ ਤੋਂ ਬਾਅਦ ਜਲਦੀ ਜਲਦੀ ਗੱਲ ਖਤਮ ਕਰਦਾ ਕਰਦਾ ਫਿਰ ਮੋਬਾਈਲ ਆ ਗਏ। ਮੋਬਾਈਲ 'ਚ ਕਦੀ ਇਨਕਮਿੰਗ ਸੀ, ਕਦੀ ਆਊਟ ਗੋਇੰਗ ਸੀ, ਵੱਡੇ ਵੱਡੇ ਮੋਬਾਈਲ ਸੀ। ਉਸ ਤੋਂ ਬਾਅਦ ਮੋਬਾਈਲ ਜਿਹੜਾ ਉਹ ਡਿਜੀਟਲ ਬਣ ਗਿਆ, ਮਲਟੀ ਉਹਦੇ ਲੇਅਰ ਆ ਗਈਆਂ ਤੇ ਅੱਜ ਸਾਡੇ ਹੱਥ ਵਿੱਚ ਹੈਗਾ।
ਵੱਖਰੇ ਰੂਪ ਦੇ ਵਿੱਚ। ਔਰ ਇਸ ਤਰ੍ਹਾਂ ਇਹ ਮੀਡੀਆ ਜਿਹੜਾ ਸਾਡਾ ਸਮੇਂ ਦੇ ਨਾਲ ਬਦਲਦਾ ਰਿਹਾ ਔਰ ਅਸੀਂ ਬੜੀ ਹੀ ਭਾਗਾਂ ਵਾਲੀ ਪੀੜ੍ਹੀ ਆ ਕਿ ਜਿਹਨੇ ਇਹਨੂੰ ਦੇਖਿਆ, ਜਿਹਨੇ ਇਹਨੂੰ ਮਾਣਿਆ। ਔਰ ਜਿਹੜੇ ਸਾਡੇ ਅੱਗੇ ਬੱਚੇ ਤਾਂ ਨਹੀਂ, ਚਲੋ ਬੱਚੇ ਤਾਂ ਸਾਡੇ ਨਾਲ ਹੀ ਆ, ਜਿਹੜੇ ਜੇ ਕਿਤੇ ਮਤਲਬ ਕਿ ਚਲੋ ਅੱਗੇ ਪਨੀਰੀ ਵਧੀ ਵਧੂਗੀ, ਐਡੀ ਕੋਈ ਗੱਲ ਨਹੀਂ ਗੀ, ਪਰ ਜੇ ਸਾਡੇ ਪੋਤੇ ਪੜਪੋਤੇ ਜਦੋਂ ਇਹ ਗੱਲਾਂ ਕਰਨਗੇ, ਹਾਂ ਏਡੇ ਏਡੇ ਵੱਡੇ ਮੋਬਾਈਲ ਹੁੰਦੇ ਸੀ, ਆਹ ਕਰਦੇ ਸੀ, ਉਹਨਾਂ ਵਾਸਤੇ ਇੱਕ ਫੰਟਾਜ਼ਮਾ ਜਿਹਾ ਫੰਟਾਸੀ ਜਿਹੀ ਬਣ ਜਾਣੀ ਹੈਗੀ ਹੈ। ਔਰ ਇਸ ਤੋਂ ਬਾਅਦ ਮੈਂ ਜੇ ਇਸ ਗੱਲ ਨੂੰ ਹੋਰ ਅੱਗੇ ਤੋਰਾਂ ਤੇ ਪੰਜਾਬੀ ਭਾਸ਼ਾ ਦੀ ਗੱਲ ਕਰਾਂ ਮੀਡੀਆ ਨੂੰ ਛੱਡ ਕੇ, ਕਿ ਅੱਜ ਦੇ ਯੁੱਗ ਵਿੱਚ, ਕਿਉਂਕਿ ਦੋਨੇ ਚੀਜ਼ਾਂ ਪੈਰਲਲ ਚੱਲਣੀਆਂ ਹੈਗੀਆਂ, ਕਿ ਪੰਜਾਬੀ ਭਾਸ਼ਾ ਦੀ ਸਥਿਤੀ ਕੀ ਹੈਗੀ ਆ। ਪੰਜਾਬੀ ਕਦੀ ਪੰਜਾਬ ਦੇ ਵਿੱਚ ਬੋਲੀ ਜਾਂਦੀ ਸੀ, ਫਿਰ ਅਸੀਂ ਪ੍ਰਵਾਸ ਕੀਤਾ, ਅੱਜ ਇਹ ਸੱਤ ਸਮੁੰਦਰਾਂ ਦੇ ਵਿੱਚ ਬੋਲੀ ਜਾਣ ਲੱਗੀ। ਫਿਰ ਸਾਡੇ ਮਨ ਵਿੱਚ ਪੰਜਾਬ ਨੂੰ ਦੋ ਭਾਗਾਂ 'ਚ ਵੰਡ ਦਿੱਤਾ, ਪੱਛਮੀ ਪੰਜਾਬ ਤੇ ਪੂਰਬੀ ਪੰਜਾਬ, ਚੜ੍ਹਦਾ ਤੇ ਲਹਿੰਦਾ। ਫਿਰ ਕੁਛ ਇੰਗਲੈਂਡ, ਕੈਨੇਡਾ, ਅਮਰੀਕਾ, ਇੱਥੇ ਵੱਖਰੇ ਤਰੀਕੇ ਦੇ ਨਾਲ ਪੰਜਾਬੀ ਦੇ ਜਿਹੜੇ ਧੁਨੀਆਂ ਜਿਹੜੀਆਂ ਉਹ ਆ ਗਈਆਂ ਤੇ ਇਹ ਡਰ ਪੈਦਾ ਹੋ ਗਿਆ ਕਿ ਕਿਤੇ ਪੰਜਾਬ ਦੀ ਜਿਹੜੀ ਭਾਸ਼ਾ ਆ, ਚੜ੍ਹਦੇ ਪੰਜਾਬ ਦੀ ਭਾਸ਼ਾ, ਉਹ ਕਿਤੇ ਸੰਸਕ੍ਰਿਤ ਜਾਂ ਹਿੰਦੀ ਵਿੱਚ ਹੀ ਨਾ ਮਿਲ ਜਾਵੇ ਤੇ ਜਿਹੜੀ ਲਹਿੰਦੇ ਪੰਜਾਬ ਦੀ ਭਾਸ਼ਾ ਆ ਉਹ ਕਿਤੇ ਪਰਸ਼ੀਅਨ ਭਾਸ਼ਾ ਦੇ ਵਿੱਚ ਹੀ ਨਾ ਮਿਲ ਜਾਵੇ। ਲੇਕਿਨ ਉਸ ਤੋਂ ਬਾਅਦ ਅਮਰੀਕਾ, ਕੈਨੇਡਾ ਦੇ ਵਿੱਚ ਜਿਹੜੀਆਂ ਧੁਨੀਆਂ ਹੈ, ਜਿੱਦਾਂ ਬੱਚੇ ਬੋਲਦੇ ਆ, ਇੱਕ ਲਹਿਜਾ ਉਹਨਾਂ ਦਾ ਵੱਖਰਾ ਹੈ, ਇਟਾਲੀਅਨ ਬੱਚਿਆਂ ਦਾ ਜਿਹੜੇ ਪੰਜਾਬੀ ਬੋਲਦੇ ਆ ਉਹ ਵੱਖਰਾ ਹੈ। ਉਹ ਵੀ ਸਾਡੇ ਵਿੱਚ ਇੱਕ ਡਰ ਸੀ ਕਿਤੇ ਇੱਕ ਹੋਰ ਨਵੀਂ ਭਾਸ਼ਾ ਨਾ ਬਣ ਜਾਵੇ। ਲੇਕਿਨ ਉਹ ਵੀ ਜਿਹੜਾ ਇਹ ਡਰ ਆ, ਇਹ ਨਵੇਂ ਮੀਡੀਆ ਨੇ, ਨਵੇਂ ਸੰਚਾਰ ਦੇ ਸਾਧਨਾਂ ਨੇ, ਨਵਾਂ ਜਿਹੜਾ ਆ ਇਹਨਾਂ ਨੇ ਉਹ ਖਤਮ ਕਰ ਦਿੱਤਾ, ਸਾਨੂੰ ਇੱਕ ਸਾਂਝੇ ਪਲੇਟਫਾਰਮ ਤੇ ਲਿਆਤਾ ਤੇ ਅੱਜ ਇਸ ਪਲੇਟਫਾਰਮ ਦੇ ਉੱਤੇ ਅਸੀਂ ਹਰੇਕ ਚੜ੍ਹਦਾ ਲਹਿੰਦਾ, ਇਟਲੀ, ਇੰਗਲੈਂਡ, ਨਾਰਵੇ, ਸਪੇਨ, ਸਾਰੇ ਅਸੀਂ ਆਣ ਕੇ ਬੈਠੇ ਹਾਂ। ਔਰ ਉਹ ਜਿਹੜਾ ਇੱਕ ਸੁਮੇਲ ਆ, ਜਿਹੜਾ ਇੱਕ ਡਰ ਸੀ ਕਿ ਸਾਡੀ ਇੱਕ ਭਾਸ਼ਾ ਇੱਕ ਵੱਖਰੀ ਭਾਸ਼ਾ ਹੋ ਜਾਊਗੀ, ਉਹ ਵੀ ਇਸ ਨਵੇਂ ਮੀਡੀਆ ਨੇ ਕੱਢ ਦਿੱਤਾ ਹੈਗਾ। ਔਰ ਇਸ ਤੋਂ ਇਲਾਵਾ ਜੇ ਅੱਗੇ ਚੱਲੀਏ ਤੇ ਆਪਣਾ ਮੀਡੀਆ ਜਿਹੜਾ ਹੈਗਾ, ਮੀਡੀਆ ਨੂੰ ਹੁਣ ਵੱਖਰੇ ਰੂਪ ਵਿੱਚ ਥੋੜ੍ਹਾ ਜਿਹਾ ਮੈਂ ਪੇਸ਼ ਕਰਨ ਲੱਗਾ, ਉਹਦਾ ਇੱਕ ਵੱਖਰਾ ਪੱਖ ਵੀ ਲੱਗਾ ਦਿਖਾਉਣ ਭਾਸ਼ਾ ਦੇ ਵਿੱਚ, ਕਿ ਜਿਹੜਾ ਮੀਡੀਆ ਹੈ ਅੱਜ ਤੋਂ ਤੀਹ ਸਾਲ ਪਹਿਲਾਂ ਦਾ ਮੀਡੀਆ ਸੀ ਜਿਹੜਾ, ਉਹ ਕੀ ਸੀ। ਜੇ ਆਪਾਂ ਪੰਜਾਬ ਵਿੱਚ ਰਹਿੰਦੇ ਸੀ, ਇੱਥੇ ਵੀ ਇਦਾਂ ਹੀ ਹੋਊਗਾ ਮੇਰੇ ਖਿਆਲ ਦੇ ਨਾਲ, ਕਿ ਦਿਹਾਤੀ ਪ੍ਰੋਗਰਾਮ ਚੱਲਦਾ ਸੀ, ਖਬਰਾਂ ਸਾਢੇ ਸੱਤ ਵਜੇ ਆਉਂਦੀਆਂ ਸੀ। ਅਸੀਂ ਜੇ ਕੋਈ ਖਬਰ ਸੁਣਨੀ ਹੈ ਰੇਡੀਓ ਤੇ ਜਾਂ ਟੀਵੀ ਤੇ, ਟੀਵੀ ਤੇ ਰਮਨ ਜੀ ਖਬਰਾਂ ਦੇਣ ਆਉਂਦੇ ਸੀ, ਅਸੀਂ ਉਹਨਾਂ ਦੀਆਂ ਖਬਰਾਂ ਸੁਣਦੇ ਸੀ, ਆਰਾਮ ਨਾਲ ਟੀਵੀ ਬੰਦ ਹੋ ਜਾਂਦਾ ਸੀ, ਸਾਰੇ ਚੈਨਲ ਬੰਦ ਹੋ ਜਾਂਦੇ ਸੀ, ਆਫ ਹੋ ਜਾਂਦਾ ਸੀ ਨਾ। ਦਿਹਾਤੀ ਪ੍ਰੋਗਰਾਮ ਰੇਡੀਓ ਤੇ ਸੁਣੀਦਾ ਸੀ, ਉਹ ਵੱਖਰੀ ਵੱਖਰੀ ਆਪਾਂ ਨੂੰ ਜਾਣਕਾਰੀ ਦਿੰਦੇ ਸੀ, ਅਸੀਂ ਉਹਨਾਂ ਦੀ ਸੁਣ ਕੇ ਬਸ ਕਰ ਦਿੱਤੀ ਸੀ। ਲੇਕਿਨ ਹੁਣ ਕੀ ਹੋਇਆ, ਹੁਣ ਨਵੇਂ ਯੁੱਗ ਦੇ ਨਾਲ ਜਿਹੜਾ ਇਹ ਮੀਡੀਆ ਹੈ ਸਾਰਾ ਚੇਂਜ ਹੋ ਗਿਆ, ਸਾਰਾ ਸਿਸਟਮ। ਹੁਣ ਪਹਿਲਾਂ ਖਬਰਾਂ ਸੁਣਨ ਵਾਲੇ ਸੀ ਅਸੀਂ, ਲੇਕਿਨ ਹੁਣ ਅਸੀਂ ਖਬਰਾਂ ਬਣਾਉਣ ਵਾਲੇ ਵੀ ਬਣ ਗਏ। ਮੇਰੇ ਕੋਲ ਇਸ ਵੇਲੇ ਮੋਬਾਈਲ ਫੋਨ ਹੈ, ਦਲਜਿੰਦਰ ਭਾਜੀ ਮੋਬਾਈਲ ਫੋਨ ਦੇ ਨਾਲ ਜੋ ਇਸ ਵੇਲੇ ਇੱਥੇ ਘਟ ਰਿਹਾ, ਮੇਰੀ ਫੇਸਬੁੱਕ ਤੇ ਲਾਈਵ ਆ, ਤੁਹਾਡਾ ਉਧਰੋਂ ਲਾਈਵ ਹੈਗਾ, ਔਰ ਉਹਦੇ ਉੱਤੇ ਕਮੈਂਟ ਵੀ ਆ ਰਹੇ ਆ, ਚੰਗੇ ਵੀ ਹੋਣਗੇ, ਮਾੜੇ ਵੀ ਹੋਣਗੇ, ਚੰਗੇ ਵੀ ਹੋਣੇ ਚਾਹੀਦੇ, ਮਾੜੇ ਵੀ ਹੋਣੇ ਚਾਹੀਦੇ ਆ, ਕਿਉਂਕਿ ਹਰੇਕ ਦੀ ਆਪਣੀ ਇੰਪੋਰਟੈਂਸ ਹੈਗੀ ਆ, ਕਿਉਂਕਿ ਜੇ ਕੋਈ ਸਾਡਾ ਕ੍ਰਿਟਿਸਿਜ਼ਮ ਕਰੂਗਾ ਤੇ ਅਸੀਂ ਕੁਝ ਨਵਾਂ ਸਿੱਖਾਂਗੇ, ਔਰ ਕ੍ਰਿਟਿਸਿਜ਼ਮ ਵੀ ਤੁਹਾਡਾ ਅੱਗੇ ਵਧਣ ਵਾਸਤੇ ਬਹੁਤ ਜ਼ਰੂਰੀ ਹੈਗਾ। ਇਹ ਨਵਾਂ ਮੀਡੀਆ, ਨਵੇਂ ਮੀਡੀਆ ਨੇ ਸਾਨੂੰ ਮਤਲਬ ਕਿ ਇੱਕ ਤਰ੍ਹਾਂ ਦਾ ਸਾਨੂੰ ਕਹਿ ਲਓ ਕਿ ਇੱਕ ਵਸਤੂ ਜਾਂ ਦੇਖਣ ਵਾਲਾ ਹੀ ਨਹੀਂ, ਇੱਕ ਦਰਸ਼ਕ ਹੀ ਨਹੀਂ, ਬਲਕਿ ਸਾਨੂੰ ਇੱਕ ਪ੍ਰੋਡਕਟ ਪ੍ਰੋਡਿਊਸਰ ਵੀ ਸਾਨੂੰ ਬਣਾਤਾ ਹੈਗਾ। ਉਸ ਤੋਂ ਬਾਅਦ ਸਾਨੂੰ ਕ੍ਰਿਟਿਕ ਵੀ ਬਣਾਤਾ ਹੈ, ਸਾਨੂੰ ਐਨਾ ਐਨਾਲਾਈਸਿਸ ਕਰਨ ਵਾਲਾ ਵੀ ਬਣਾਤਾ ਹੈ। ਹਰੇਕ ਚੀਜ਼, ਮਤਲਬ ਕਿ ਇੱਕ ਜਿਹੜੇ ਬੰਦੇ ਦੇ ਹੱਥ ਵਿੱਚ ਮੋਬਾਈਲ ਹੈ ਨਾ, ਉਹਦੀ ਜਿਹੜੀ ਪਰਸਨੈਲਿਟੀ ਆ ਬਹੁਤ ਪੱਖੀ ਉਹਨੇ ਕਰ ਦਿੱਤੀ ਹੈਗੀ। ਤੇ ਉਸ ਤੋਂ ਇਲਾਵਾ ਪੰਜ ਮਿੰਟ ਦਾ ਟਾਈਮ ਰਹਿ ਗਿਆ। ਨਵੇਂ ਜਿਹੜੇ ਮੀਡੀਏ ਨੇ ਆ, ਉਹਨੇ ਇੱਕ ਨਵੀਂ ਭਾਸ਼ਾ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਡੇ ਸਾਹਮਣੇ ਹੀ ਆ। ਔਰ ਇਸ ਦੇ ਚੰਗੇ ਵੀ ਪੱਖ ਹੈਗੇ ਆ, ਮਾੜੇ ਪੱਖ ਵੀ ਆ ਨਵੇਂ ਮੀਡੀਆ ਦੇ। ਨਵੇਂ ਮੀਡੀਆ ਦੇ ਜੇ ਪਹਿਲਾ ਪੱਖ ਦੇਖੀਏ ਤੇ ਇਹਨੇ ਪੰਜਾਬੀ ਭਾਸ਼ਾ ਦਾ ਵਿਸ਼ਵੀਕਰਨ ਕਰ ਦਿੱਤਾ ਆ, ਭੂਗੋਲਿਕ ਰੁਕਾਵਟਾਂ ਦੂਰ ਕਰ ਦਿੱਤੀਆਂ ਹੈਗੀਆਂ, ਸੱਭਿਆਚਾਰਕ ਆਦਾਨ ਪ੍ਰਦਾਨ ਪਾਕਿਸਤਾਨ ਦਾ, ਹਿੰਦੁਸਤਾਨ ਦਾ, ਜਾਂ ਕਹਿ ਲਓ ਕਿ ਇਟਲੀ ਦਾ, ਇੰਗਲੈਂਡ ਦਾ, ਸਾਰਿਆਂ ਦਾ ਆਪਸ ਵਿੱਚ ਹੋਣ ਹੋਣਾ ਸ਼ੁਰੂ ਹੋ ਗਿਆ। ਅਸੀਂ ਆਪਣੇ ਪਰਿਵਾਰ ਦੇ ਨਾਲ ਹੋਲੀ, ਦੁਸਹਿਰਾ, ਦੀਵਾਲੀ, ਕੋਈ ਵਿਆਹ ਦਾ ਪ੍ਰੋਗਰਾਮ ਆ, ਕੋਈ ਵੀ ਕੁਝ ਮਨਾਉਣਾ, ਅਸੀਂ ਇੱਥੇ ਬੈਠੇ ਮਨਾ ਸਕਦੇ, ਲਾਈਵ ਆਪਣਾ ਸਾਰਾ ਕੁਝ ਦੇਖਦੇ ਹਾਂ। ਇਸ ਤੋਂ ਇਲਾਵਾ ਬਹੁਤ ਸਾਰੇ ਅੰਤਰਰਾਸ਼ਟਰੀ ਸਾਡੇ ਪੰਜਾਬੀ ਦੇ ਆਨਲਾਈਨ ਸਕੂਲ ਬਣੇ ਆ, ਸਮੂਹ ਬਣੇ ਆ। ਇਸ ਤੋਂ ਇਲਾਵਾ ਮਿਊਜ਼ਿਕ ਨੇ, ਕੱਲ੍ਹ ਵੀ ਗੱਲ ਹੋਈ ਸੀ, ਉਹਦੇ ਬਾਰੇ ਜ਼ਿਆਦਾ ਨਹੀਂ ਕਰਾਂਗੇ, ਉਹਨੇ ਸਾਡੀ ਪੰਜਾਬੀ ਨੂੰ ਬਹੁਤ ਚਾਰ ਚੰਨ ਲਾਏ ਆ। ਔਰ ਵਾਇਰਲ ਹੈਸ਼ਟੈਗ ਜਿਹੜੇ ਚੁਣੌਤੀਆਂ ਇਹਨਾਂ ਦੀਆਂ ਇਹ ਆਪਣੀਆਂ ਵੱਖਰੀਆਂ ਆ। ਪੰਜਾਬੀ ਦੇ ਮੀਮਸ ਤੇ ਕਮੇਡੀ ਇਹਨਾਂ ਦਾ ਹੜ੍ਹ ਹੀ ਆ ਗਿਆ ਹੈ। ਔਰ ਹਰੇਕ ਜਿਹੜਾ ਪੰਜਾਬੀ, ਪੰਜਾਬੀ ਤਾਂ ਸਾਰੇ ਵੈਸੇ ਹੀ ਕਲਾਕਾਰ ਹੈਗੇ ਆ, ਉਹਨਾਂ ਦੇ ਵਿੱਚ ਇੱਕ ਕਲਾ ਛੁਪੀ ਹੋਈ ਆ, ਲੇਕਿਨ ਇਹ ਕਲਾ ਉਹਨਾਂ ਨੂੰ ਕੱਢਣ ਵਿੱਚ ਟਿਕਟੌਕ ਤੇ ਫੇਸਬੁੱਕ ਨੇ ਬਹੁਤ ਮਦਦ ਕੀਤੀ ਆ। ਉਹਦੇ ਵਿੱਚ ਚੰਗੇ ਆਸਪੈਕਟ ਵੀ ਆ, ਉਹਦੇ ਮਾੜੇ ਆਸਪੈਕਟ ਵੀ ਆ, ਲੇਕਿਨ ਉਹ ਫਿਰ ਵੀ ਕੁੱਲ ਮਿਲਾ ਕੇ ਚਾਹੇ ਉਹ ਮਾੜੇ ਆ ਚਾਹੇ ਉਹ ਚੰਗੇ ਆ, ਪੰਜਾਬੀ ਬੋਲੀ ਦਾ ਪ੍ਰਸਾਰ ਕਰਦੇ ਪਏ ਆ। ਔਰ ਜਿੱਥੋਂ ਤੱਕ ਇੱਕ ਦੁੱਖ ਦੀ ਗੱਲ ਆ ਜਿਹੜੀ ਮੈਂ ਅਖੀਰ ਤੇ ਹੁਣ ਕਰਨੀ ਚਾਹੂੰਗਾ, ਉਹ ਇਹ ਹੈ ਕਿ ਅਸੀਂ ਨਵਾਂ ਮੀਡੀਆ ਆਉਣ ਦੇ ਬਾਵਜੂਦ ਵੀ, ਅਸੀਂ ਪੰਜਾਬੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇੱਕ ਆਪਣੀ ਕੋਈ ਵਧੀਆ ਅਖਬਾਰ, ਆਪਣਾ ਕੋਈ ਵਧੀਆ ਚੈਨਲ, ਆਪਣਾ ਕੋਈ ਵਧੀਆ ਪਲੇਟਫਾਰਮ, ਆਪਣਾ ਕੋਈ ਵਧੀਆ ਮੈਗਜ਼ੀਨ ਨਹੀਂ ਕੱਢ ਸਕੇ ਜਿਹਨੂੰ ਅਸੀਂ ਆਪਣਾ ਕਹਿ ਸਕੀਏ, ਜਿਹਨੂੰ ਅਸੀਂ ਕਹਿ ਸਕੀਏ ਕਿ ਪਿਓਰ ਪੰਜਾਬੀ ਦਾ ਹੈ।
ਉਹ ਮੈਂ ਆਪਣੀ ਪਰਸਨਲ ਐਗਜ਼ਾਮਪਲ ਦਿੰਦਾ ਕਿ ਜਦੋਂ ਮੈਂ ਦਸਵੀਂ ਗਿਆਰ੍ਹਵੀਂ 'ਚ ਪੜ੍ਹਦਾ ਸੀ ਨਾ, ਤੇ ਮੈਨੂੰ ਅੰਗਰੇਜ਼ੀ ਸਿੱਖਣ ਦਾ ਬਹੁਤ ਸ਼ੌਂਕ ਸੀ। ਵੈਸੇ ਤਾਂ ਮੇਰਾ ਮੀਡੀਅਮ ਵੀ ਇੰਗਲਿਸ਼ ਰਿਹਾ, ਲੇਕਿਨ ਮੈਂ ਅੰਗਰੇਜ਼ੀ ਨੂੰ ਬਹੁਤ ਵਧੀਆ ਤਰੀਕੇ ਨਾਲ ਸਿੱਖਣਾ ਚਾਹੁੰਦਾ ਸੀ। ਤੇ ਅੰਗਰੇਜ਼ੀ ਦੀਆਂ ਉਸ ਵੇਲੇ ਜਿਹੜੀਆਂ ਵਧੀਆ ਅਖਬਾਰਾਂ ਸੀ, ਉਹਦੇ ਵਿੱਚ ਸੀ ਟ੍ਰਿਬਿਊਨ, ਇੰਡੀਅਨ ਐਕਸਪ੍ਰੈਸ, ਮੈਗਜ਼ੀਨ ਸੀ ਰੀਡਰ ਡਾਈਜੈਸਟ, ਔਰ ਅੰਗਰੇਜ਼ੀ ਦੀ ਇੱਕ ਹੋਰ ਬਹੁਤ ਵਧੀਆ ਅਖਬਾਰ ਸੀ, ਉਹਦਾ ਨਾਮ ਸੀ ਦਾ ਹਿੰਦੂ। ਦਾ ਹਿੰਦੂ ਉਸ ਵੇਲੇ ਮਦਰਾਸ ਤੋਂ ਛਪਦੀ ਹੁੰਦੀ ਸੀ, ਪਰ ਮੈਂ ਉਹ ਅਖਬਾਰ ਲਵਾਈ ਹੋਈ ਸੀ। ਤੇ ਉਹ ਅਖਬਾਰ ਦੀ ਖਾਸ ਗੱਲ ਇਹ ਸੀ ਕਿ ਉਹ ਮੈਨੂੰ ਬਹੀ ਮਿਲਦੀ ਸੀ। ਬਹੀ ਦਾ ਮਤਲਬ ਕੀ ਆ ਕਿ ਉਹ ਮੈਨੂੰ ਜੇ ਅੱਜ ਛਪੀ ਆ ਤਾਂ ਮੈਨੂੰ ਉਹ ਕੱਲ੍ਹ ਮਿਲਦੀ ਸੀ। ਉਹ ਮੈਂ ਕੱਲ੍ਹ ਵਾਲੀ ਬਹੀ ਅਖਬਾਰ ਵੀ ਪੜ੍ਹਦਾ ਸੀ, ਔਰ ਉਹ ਅਖਬਾਰ ਮੈਂ ਘੱਟੋ ਘੱਟ ਆਪਣੇ ਬੀਏ ਤੋਂ ਲੈ ਕੇ, ਬੀਏ ਫਸਟ ਈਅਰ ਤੋਂ ਲੈ ਕੇ ਉਹ ਅਖਬਾਰ ਮੈਂ ਜਦ ਤੱਕ ਇਟਲੀ ਨਹੀਂ ਆਇਆ ਉਦੋਂ ਤੱਕ ਮੇਰੇ ਘਰ ਉਹ ਲੱਗੀ ਰਹੀ ਹੈ। ਇਸ ਤੋਂ ਬਾਅਦ ਆਪਣਾ ਉਸ ਅਖਬਾਰ ਨੂੰ ਮੈਂ ਖਬਰਾਂ ਕਰਕੇ ਨਹੀਂ ਪੜ੍ਹਦਾ, ਉਸ ਅਖਬਾਰ ਨੂੰ ਮੈਂ ਸਿਰਫ ਅੰਗਰੇਜ਼ੀ ਲੈਂਗੁਏਜ ਨੂੰ ਸਿੱਖਣ ਵਾਸਤੇ ਪੜ੍ਹਦਾ ਸੀ। ਤੇ ਮੇਰਾ ਜਿਹੜਾ ਹੈਗਾ ਮੇਨ ਇਹ ਹੈ ਕਿ ਮੇਰੇ ਕੋਲ ਅੱਜ ਦੀ ਡੇਟ ਦੇ ਵਿੱਚ ਵੀ ਕੋਈ ਵੀ ਇਹੋ ਜਿਹੀ ਪੰਜਾਬੀ ਅਖਬਾਰ, ਪੰਜਾਬੀ ਮੈਗਜ਼ੀਨ ਨਹੀਂ ਹੈਗਾ ਜਿਹੜਾ ਮੈਂ ਆਪਣੇ ਬੱਚਿਆਂ ਨੂੰ ਕਹਿ ਸਕਾਂ ਕਿ ਤੁਸੀਂ ਇਹ ਪੜ੍ਹੋ ਤੇ ਇਹ ਪੰਜਾਬੀ ਦੇ ਠੋਸ ਸ਼ਬਦ ਜਿਹੜੇ ਪੰਜਾਬੀ, ਅਸਲੀ ਪੰਜਾਬੀ ਇਹ ਤੁਹਾਨੂੰ ਦਊਗੀ। ਪੰਜਾਬੀ ਦੀਆਂ ਬਹੁਤ ਸਾਰੀਆਂ ਅਖਬਾਰਾਂ ਹੈਗੀਆਂ, ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਨਾ ਹੀ ਮੇਰਾ ਕੋਈ ਹੱਕ ਆ, ਕਿਉਂਕਿ ਉਹਨਾਂ ਦਾ ਆਪਣਾ ਮਕਸਦ ਹੈਗਾ ਕੁਝ ਕਰਨ ਦਾ ਨਾ ਕਰਨ ਦਾ। ਲੇਕਿਨ ਉਹ ਬੜੀਆਂ ਉਹਨਾਂ ਅਖਬਾਰਾਂ ਦਾ ਆਪਣਾ ਇੱਕ ਬਹੁਤ ਵੱਡਾ ਯੋਗਦਾਨ ਵੀ ਆ ਪੰਜਾਬ ਦੇ ਵਿੱਚ, ਉਹਨੂੰ ਨਕਾਰਿਆ ਨਹੀਂ ਜਾ ਸਕਦਾ। ਪਰ ਫਿਰ ਵੀ ਉਹ ਅਖਬਾਰਾਂ ਜਿਹੜੇ ਅੰਗਰੇਜ਼ੀ ਦੇ ਸ਼ਬਦ ਯੂਜ਼ ਕਰਦੀਆਂ, ਕਈ ਵਾਰੀ ਪੂਰੇ ਦਾ ਪੂਰਾ ਪੰਨਾ ਹੀ ਇੰਗਲਿਸ਼ ਦੇ ਵਿੱਚ ਛਾਪ ਦਿੰਦੀਆਂ, ਔਰ ਕਈ ਵਾਰੀ ਆਪਣੇ ਜਿਹੜੇ ਪੱਤਰਕਾਰ ਆ ਉਹ ਵੀ ਪੰਜਾਬੀ ਦੀ ਗੱਲ ਕਰਦੇ ਕਰਦੇ ਇੰਗਲਿਸ਼ 'ਚ ਹੀ ਲੈਕਚਰ ਦੇਣਾ ਸ਼ੁਰੂ ਕਰ ਦਿੰਦੇ ਆ, ਤੇ ਇੱਕ ਸਰਲ ਭਾਸ਼ਾ ਲੋਕਾਂ ਨੂੰ ਦੇਣ ਦੀ ਨਾਂ ਤੇ ਆਪਣੀ ਪੰਜਾਬੀ ਮਾਤ ਭਾਸ਼ਾ ਨੂੰ ਇੱਕ ਮੀਡੀਆ ਨੂੰ ਮੁੱਦਾ ਬਣਾ ਕੇ, ਮੀਡੀਆ ਨੂੰ ਅੱਗੇ ਰੱਖ ਕੇ ਉਹਨੂੰ ਉਹ ਵਿਗਾੜਨ ਦੀ ਕੋਸ਼ਿਸ਼ ਕਰਦੇ ਆ। ਇਹ ਥੋੜ੍ਹੀਆਂ ਵਿਚਾਰਨਯੋਗ ਗੱਲਾਂ ਹੈਗੀਆਂ। ਧੰਨਵਾਦ ਜੀ।
ਬਹੁਤ ਵਧੀਆ ਪ੍ਰੋਫੈਸਰ ਜਸਪਾਲ ਸਿੰਘ ਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਜੋ ਮੀਡੀਆ ਦਾ ਜਾਂ ਮਾਧਿਅਮ ਦਾ ਮਨੁੱਖੀ ਜ਼ਿੰਦਗੀ ਦੇ ਵਿੱਚ ਸੰਬੰਧ ਹੈਗਾ ਉਹਨੂੰ ਬੜੇ ਗੂੜ੍ਹੇ ਤਰੀਕੇ ਨਾਲ ਦੱਸਿਆ। ਤੇ ਮੈਂ ਹੁਣ ਸਰੋਤਿਆਂ ਵਿੱਚੋਂ ਸਵਾਲ ਲੈਣ ਦੀ ਕੋਸ਼ਿਸ਼ ਕਰਾਂਗਾ ਤੇ ਡਾਕਟਰ ਜਸਵੀਰ ਕੌਰ ਜੀ ਪਹਿਲਾ ਸਵਾਲ ਕਰਨਗੇ ਆਪ ਜੀ ਨੂੰ ਚੰਡੀਗੜ੍ਹ ਤੋਂ।
ਮੇਰਾ ਸਵਾਲ ਹੈ ਜਸਪਾਲ ਜੀ ਕਿ ਇਟਲੀ ਦੇ ਵਿੱਚ ਜਿਹੜੇ ਬੱਚੇ ਨੇ ਉਹ ਜਿਹੜੇ ਨਵੇਂ ਸੰਚਾਰ ਮਾਧਿਅਮ ਨੇ ਉਹਨਾਂ ਦੀ ਵਰਤੋਂ ਕਿਵੇਂ ਕਰਦੇ ਨੇ, ਮਤਲਬ ਕਿ ਉਹਨਾਂ ਤੇ ਕੀ ਦੇਖ ਰਹੇ ਨੇ? ਕਿਉਂਕਿ ਜਿਹੜਾ ਸਾਡਾ ਪੰਜਾਬ ਹੈ, ਜਿਹੜਾ ਉੱਧਰਲਾ, ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ ਕਿ ਜਿਹੜੀ ਸਾਡੀ ਪੀੜ੍ਹੀ ਹੈ ਜਾਂ ਸਾਡੇ ਤੋਂ ਅਗਾਂਹ ਵਾਲੀ ਪੀੜ੍ਹੀ ਹੈ, ਅਸੀਂ ਜਦੋਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹਾਂ ਅਸੀਂ ਵੌਇਸ ਕੰਟੈਂਟ ਦੇਖਦੇ ਹਾਂ, ਮਤਲਬ ਉਹਦੇ ਪਿੱਛੇ ਕੋਈ ਆਵਾਜ਼ ਹੁੰਦੀ ਹੈ, ਜਿਵੇਂ ਕੋਈ ਹਾਸੇ ਵਾਲੀ ਗੱਲ ਹੁੰਦੀ ਹੈ ਜਾਂ ਕੋਈ ਸਮਝਾਉਣ ਵਾਲੀ ਗੱਲ ਹੁੰਦੀ ਹੈ। ਜਿਹੜਾ ਬੱਚਿਆਂ ਲਈ ਪੈਦਾ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਇੱਕ ਜਾਂ ਦੋ ਸ਼ਬਦ ਹੋਣਗੇ, ਉਹ ਵੀ ਲਿਖਤੀ ਹੋਣਗੇ, ਅੰਗਰੇਜ਼ੀ ਦੇ ਵਿੱਚ ਲਿਖਿਆ ਹੋਊਗਾ ਜਾਂ ਸੰਕੇਤ ਹੀ ਹੋਊਗਾ, ਤੇ ਬਿਨਾਂ ਵੌਇਸ ਤੋਂ ਮੈਸੇਜ ਆ ਜਿਹੜਾ ਪੂਰੇ ਸ਼ਾਰਟਸ ਦੇ ਵਿੱਚ, ਜਿਹੜੇ ਇੰਸਟਾ ਤੇ ਸ਼ਾਰਟ ਆ ਰਹੇ ਨੇ ਜਾਂ ਜਿਹੜੇ ਯੂਟਿਊਬ ਤੇ ਆ ਰਹੇ ਨੇ, ਬਿਨਾਂ ਕਿਸੇ ਆਵਾਜ਼ ਤੋਂ ਉਹ ਸ਼ਾਰਟ ਪੂਰੀ ਦੁਨੀਆ ਦੇ ਵਿੱਚ ਪ੍ਰਸਾਰਿਤ ਕੀਤੇ ਜਾ ਰਹੇ ਨੇ ਔਰ ਉਹਨਾਂ ਦੀ ਕੋਈ ਭਾਸ਼ਾ ਹੀ ਨਹੀਂ ਹੈਗੀ। ਔਰ ਉਹ ਬੱਚੇ ਸਾਡੇ, ਮੇਰੇ ਖਿਆਲ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ ਕਿ ਉਹ ਬੱਚੇ ਬਸ ਬਿਨਾਂ ਆਵਾਜ਼ ਤੋਂ ਹਲਕੇ ਹਲਕੇ ਮਿਊਜ਼ਿਕ ਦੇ ਨਾਲ ਉਹਨਾਂ ਨੂੰ ਦੇਖੀ ਜਾ ਰਹੇ ਨੇ। ਕੀ ਤੁਹਾਡੇ ਕਿਵੇਂ ਆ?
ਜਿੱਥੋਂ ਤੱਕ ਇਹਨਾਂ ਮੀਮਸ ਦੀ, ਇਹਨਾਂ ਹੈਸ਼ਟੈਗ ਦੀ ਜਾਂ ਇਹਨਾਂ ਜਿਹਨਾਂ ਦੀ ਗੱਲ ਤੁਸੀਂ ਕੀਤੀ ਆ, ਇਹ ਜਿਹੜਾ ਵਰਤਾਰਾ ਹੈਗਾ ਇਹ ਪੂਰੀ ਦੁਨੀਆ 'ਚ ਲਗਭਗ ਇਦਾਂ ਹੀ ਆ, ਕਿਉਂਕਿ ਜਿਹੜੇ ਹੈਸ਼ਟੈਗ ਆਏ ਆ, ਜਿਹੜਾ ਟੈਕਸਟੋਜ਼ ਆਏ ਆ, ਜਾਂ ਜਿਹੜੇ ਕਹਿ ਲਓ ਕਿ ਸੰਖੇਪ ਸ਼ਬਦਾਂ ਵਿੱਚ ਗੱਲ ਕਰਨ ਦਾ ਜਿਹੜਾ ਢੰਗ ਆਇਆ ਆ, ਚਾਹੇ ਉਹਨੂੰ ਪਿੱਛੇ ਮਿਊਜ਼ਿਕ ਲਾ ਲਓ, ਚਾਹੇ ਉਹਨੂੰ ਜਿੱਦਾਂ ਮਰਜ਼ੀ ਕਰ ਲਓ, ਉਹ ਪੂਰੀ ਦੁਨੀਆ ਦੇ ਵਿੱਚ ਹਰੇਕ ਲੈਂਗੁਏਜ ਵਾਸਤੇ ਉਹ ਪ੍ਰੋਬਲਮ ਬਣਿਆ ਹੋਇਆ। ਪਰ ਜੇ ਉਹ ਮੰਨੇ ਤਾਂ, ਜੇ ਉਹ ਨਾ ਮੰਨੇ ਤੇ ਫਿਰ ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਕਿਉਂਕਿ ਜੇ ਅਸੀਂ ਦੇਖਿਆ ਜਾਵੇ, ਨਿੱਕੇ ਨਿੱਕੇ ਸ਼ਬਦਾਂ 'ਚ ਗੱਲ ਕਰਨੀ, ਵੱਡੇ ਸ਼ਬਦਾਂ ਨੂੰ ਛੋਟੇ ਸ਼ਬਦਾਂ ਵਿੱਚ ਲੈ ਕੇ ਆਉਣਾ, ਇਹ ਸ਼ੁਰੂ ਤੋਂ ਹੀ ਰਿਹਾ ਹੈ। ਜਿਹੜੀ ਕਵਿਤਾ ਆ ਉਹ ਕੁੱਜੇ ਵਿੱਚ ਸਮੁੰਦਰ ਹੁੰਦੀ ਹੈ, ਦੋ ਲਾਈਨਾਂ 'ਚ ਹੀ ਉਹ ਸਾਰੀ ਗੱਲ ਕਰ ਦਿੰਦੀ ਹੈ ਸਾਹਿਤ ਦੇ ਵਿੱਚ। ਇਸ ਤੋਂ ਬਾਅਦ ਜੇ ਵਾਰਿਸ ਸ਼ਾਹ ਨੇ ਆਪਣਾ ਲਿਖਿਆ ਆ, ਇਹਨੂੰ ਕੀ ਕਹਿੰਦੇ ਆ, ਹੀ- ਹੀਰ ਵਾਰਿਸ ਸ਼ਾਹ ਦਾ ਕਿੱਸਾ ਲਿਖਿਆ ਹੈ, ਤੇ ਉਹਦੇ ਵਿੱਚ ਉਹਨੇ ਹੀਰ ਸ਼ਬਦ ਕੁੜੀ ਵਾਸਤੇ, ਜਿਸ ਕੁੜੀ ਵਾਸਤੇ ਵਰਤਿਆ, ਉਹਦਾ ਨਾਂ ਅਸਲੀ ਹੀਰ ਨਹੀਂ ਹੈਗਾ, ਰਾਂਝਾ ਆ ਮੀਰ ਬਖਸ਼ ਵਾਸਤੇ ਵਰਤਿਆ। ਔਰ ਜੇ ਅਸੀਂ ਮੀਰ ਬਖਸ਼ ਦੀ ਥਾਂ ਤੇ, ਜੇ ਉਹ ਰਾਂਝੇ ਦੀ ਥਾਂ ਤੇ ਮੀਰ ਬਖਸ਼ ਨਾ ਵਰਤਦਾ, ਤੇ ਹੋ ਸਕਦਾ ਹੈ ਕਿ ਕਿੱਸਾ ਜਿਹੜਾ ਵਾਰਿਸ ਸ਼ਾਹ ਦਾ ਉਹ ਇੰਨਾ ਜ਼ਿਆਦਾ ਮਕਬੂਲ ਨਾ ਹੁੰਦਾ। ਇਹ ਨਵਾਂ ਵਰਤਾਰਾ ਆ, ਬਸ ਸਾਨੂੰ ਦੇਖਣ ਦੀ ਇਹੀ ਗੱਲ ਲੋੜ ਹੈਗੀ ਕਿ ਪੋਜ਼ਿਟਿਵਲੀ ਬੱਚੇ ਵਰਤਣ। ਬੱਚਿਆਂ ਤੇ ਨਿਗਾਹ ਰੱਖੋ, ਔਰ ਬੱਚਿਆਂ ਤੇ ਨਿਗਾਹ ਕਿੱਦਾਂ ਰੱਖਣੀ ਆ? ਉਹਨਾਂ ਨੂੰ ਆਪਣੇ ਫਰੈਂਡਸ ਬਣਾ ਕੇ, ਉਹਨਾਂ ਨੂੰ ਦੇਖ ਕੇ। ਉਹ ਮੇਰੇ ਬੱਚੇ ਆ, ਉਹ ਵੀ ਦੇਖਦੇ ਆ, ਉਹ ਕਰਦੇ ਆ ਸਕੂਲਾਂ ਦੇ ਵਿੱਚ। ਈਵਨ ਜਿਹੜੀ ਉਹਨਾਂ ਦੀ ਸਟੱਡੀ ਵੀ ਹੁੰਦੀ ਆ, ਉਹ ਵੀ ਵਧੀਆ ਤਰੀਕੇ ਦੇ ਨਾਲ ਉਹ ਆਨਲਾਈਨ ਹੀ ਕਰ ਰਹੇ ਆ। ਅੱਜ ਤੋਂ ਨਹੀਂ, ਜਦੋਂ ਦਾ ਕੋਵਿਡ ਆਇਆ ਉਸ ਤੋਂ ਬਾਅਦ ਤੇ ਇਹ ਮਤਲਬ ਕਿ ਵਰਤਾਰਾ ਹੀ ਹੋ ਗਿਆ ਨਾ ਸਾਰੇ ਪਾਸੇ। ਔਰ ਮੇਰੇ ਖਿਆਲ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਹੀ ਇਦਾਂ ਹੈ, ਔਰ ਇਹ ਨਵਾਂ ਟ੍ਰੈਂਡ ਆ, ਇਹਦੇ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ। ਇਹਦੇ ਤੋਂ ਇੱਕ ਵਧੀਆ ਭਾਸ਼ਾ ਉੱਭਰ ਕੇ ਸਾਹਮਣੇ ਆ ਰਹੀ ਆ। ਔਰ ਅੱਜ ਚਾਹੇ ਮੈਂ ਸਪੈਨਿਸ਼ ਬੋਲਦਾ ਹਾਂ, ਚਾਹੇ ਮੈਂ ਇਟਾਲੀਅਨ ਬੋਲਦਾ ਹਾਂ, ਚਾਹੇ ਮੈਂ ਪੰਜਾਬੀ ਬੋਲਦਾ ਹਾਂ, ਔਰ ਇਹ ਜਿਹੜੇ ਨਿੱਕੇ ਨਿੱਕੇ ਮੀਮਸ ਆ, ਨਿੱਕੇ ਨਿੱਕੇ ਟੈਕਸਟੋਜ਼ ਆ, ਇਹਦੇ ਵਿੱਚ ਇਹ ਜਦੋਂ ਉਹ ਆ ਜਾਂਦੇ ਆ ਤੇ ਉੱਥੇ ਮੇਰੀ ਭਾਸ਼ਾ ਜਿਹੜੀ ਆ ਉਹ ਬੇਸ਼ੱਕ ਪਿੱਛੇ ਰਹਿ ਜਾਂਦੀ, ਲੇਕਿਨ ਮੈਂ ਉਹ ਅਗਲੇ ਦੀ ਭਾਸ਼ਾ ਸਮਝਣ ਵਿੱਚ ਕਾਮਯਾਬ ਹੋ ਜਾਂਦਾ। ਇਹਨਾਂ ਚੀਜ਼ਾਂ ਨੂੰ ਸਾਨੂੰ welcome ਕਰਨਾ ਚਾਹੀਦਾ, ਲੇਕਿਨ ਸਾਨੂੰ ਆਪਣਾ ਬੇਸ ਜਿਹੜਾ ਹੈ, ਸ- ਜਿਹੜੇ ਸਾਡੀ ਆਪਣੀ ਭਾਸ਼ਾ ਹੈ, ਜਿਹੜਾ ਉਹਦਾ ਮੇਨ ਮੰਤਵ ਆ, ਉਹ ਨਾ ਭੁੱਲਦੇ ਹੋਏ ਅੱਗੇ ਜਾਣਾ ਚਾਹੀਦਾ।
ਅਹ ਜਸਪਾਲ ਜੀ, ਤੁਹਾਡਾ ਬੜਾ ਅੱਛਾ ਪ੍ਰੈਜੈਂਟੇਸ਼ਨ ਆ। ਉਹਦੇ 'ਚ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੀ ਅਹ, ਜਦੋਂ ਕੋਈ ਟੈਕਨੋਲੋਜੀ ਦੇ ਵਿੱਚ ਚੇਂਜ ਆਉਂਦੀ ਹੈ ਤੇ ਭਾਸ਼ਾ 'ਚ ਵੀ ਉਹਦੇ ਨਾਲ ਨਾਲ ਅਪਡੇਟ ਕਰਨ ਦੀ ਲੋੜ ਪੈਂਦੀ ਹੈ, ਤੇ ਜਿਹਦੇ ਮੀਡੀਆ ਇੱਕ ਇੰਪੋਰਟੈਂਟ ਚੇਂਜ ਆਈ ਹੈ ਇਹਦੇ 'ਚ। ਫੋਰ ਇੰਸਟੈਂਸ, ਜਿਹੜਾ ਕਿਤਾਬ ਆ, ਉਹ ਬੱਚੇ ਜਿਹੜੇ ਹੈਗੇ ਕਿਤਾਬ ਤੋਂ ਦੂਰ ਹੁੰਦੇ ਜਾ ਰਹੇ ਆ, ਤੇ ਜਿਹੜਾ ਉਹ ਅਹ, ਜਿਹੜਾ ਲਾਈਵ ਸਿਸਟਮ ਆ ਜਾਂ YouTube ਆ ਜਾਂ ਹੋਰ ਸੋਸ਼ਲ ਮੀਡੀਆ ਆ, ਉਹਦੇ ਤੇ ਬੱਚੇ ਜ਼ਿਆਦਾ ਚਲੇ ਗਏ ਆ। ਅਹ ਇਸ ਸੰਬੰਧ 'ਚ ਮੈਂ ਇਹ ਜਾਣਨਾ ਚਾਹੁੰਦਾ ਵੀ ਇਟਲੀ ਦੇ ਵਿੱਚ ਪੰਜਾਬੀ ਭਾਸ਼ਾ ਦੇ ਕੰਟੈਕਸਟ ਤੇ ਓਵਰਆਲ ਵੀ ਤੁਸੀਂ ਜੇ ਦੇਖਦੇ ਹੋ ਕਿ ਪੰਜਾਬੀ ਭਾਸ਼ਾ ਦਾ ਅਹ, ਜਿਹੜਾ ਬੱਚਿਆਂ ਦੇ ਵਾਸਤੇ ਜੇ ਉਹਨਾਂ ਨੂੰ ਜੋੜਨਾ ਹੋਵੇ ਪੰਜਾਬੀ ਭਾਸ਼ਾ ਨਾਲ, ਤਾਂ ਕਿੰਨਾ ਕੁ ਉੱਥੇ ਸਾਡਾ ਕੰਟੈਂਟ ਹੈਗਾ ਜਾਂ ਕੀ ਹੋਣਾ ਚਾਹੀਦਾ ਤਾਂ ਕਿ ਅਪਡੇਟ ਕਰ ਸਕੀਏ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਜੋੜਨ ਲਈ ਇਹ ਮੀਡੀਅਮ ਦੀ ਬਹੁਤ ਲੋੜ ਆ। ਅਦਰਵਾਈਜ਼ ਇਹ ਭਾਸ਼ਾ ਦੇ ਮਾਮਲੇ 'ਚ ਅਸੀਂ ਬੱਚਿਆਂ ਨੂੰ ਜੋੜ ਨਹੀਂ ਪਾਵਾਂਗੇ।
ਤੁਹਾਡਾ ਬਹੁਤ ਹੀ ਵਧੀਆ ਸਵਾਲ ਹੈਗਾ। ਪਹਿਲੀ ਗੱਲ ਹੈ ਕਿ ਇਟਲੀ ਪੰਜਾਬੀਆਂ ਵਾਸਤੇ ਇੱਕ ਇਹੋ ਜਿਹਾ ਮੁਲਕ ਹੈ ਜਿੱਥੇ ਸਾਡੀ ਪਹਿਲੀ ਪਨੀਰੀ ਹੈ। ਮੈਂ ਵੀ ਪਹਿਲੀ ਪਨੀਰੀ, ਪਹਿਲੀ ਜਨਰੇਸ਼ਨ ਦਾ ਇਟਲੀ ਦੇ ਵਿੱਚ ਰਿਪਰੈਜ਼ੈਂਟੇਟਿਵ ਹਾਂ। ਹੁਣ ਜਿਹੜੀ ਸਾਡੀ ਸੈਕੰਡ ਜਨਰੇਸ਼ਨ ਆ ਰਹੀ ਹੈ, ਜਿਹਦੇ ਵਿੱਚ ਮੇਰੇ ਬੱਚੇ ਆ, ਔਰ ਇਹਨਾਂ ਬੱਚਿਆਂ ਵਾਸਤੇ ਸਾਡੇ ਜਿੱਥੇ ਸਾਡੇ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਸਾਹਿਬ ਹੈਗੇ ਆ, ਸਾਡੇ ਜਿਹੜੀਆਂ ਉੱਥੇ ਮਸਜਿਦਾਂ ਹੈਗੀਆਂ, ਸਾਡੇ ਜਿਹੜੇ ਉੱਥੇ ਮੰਦਿਰ ਆ, ਸਾਡੇ ਉੱਥੇ ਜਿਹੜੇ ਗਿਰਜਾ ਘਰ ਹੈਗੇ ਕ੍ਰਿਸਚਨ ਕ੍ਰਿਸਚੀਅਨਿਟੀ ਦੇ, ਜਿਹੜੇ ਪੰਜਾਬੀਆਂ ਨੇ ਆਣ ਕੇ ਬਣਾਏ ਆ, ਉਹ ਬਹੁਤ ਵੱਡਾ ਰੋਲ ਅਦਾ ਕਰ ਰਹੇ ਆ ਸਾਡੀ ਸੰਸਕ੍ਰਿਤੀ ਨੂੰ ਅੱਗੇ ਲਿਜਾਣ ਵਾਸਤੇ, ਸਾਡੀ ਸੋਚ ਨੂੰ ਅੱਗੇ ਲਿਜਾਣ ਵਾਸਤੇ, ਸਾਡੀ ਭਾਸ਼ਾ ਨੂੰ ਅੱਗੇ ਲਿਜਾਣ ਵਾਸਤੇ। ਬੇਸ਼ੱਕ ਉਹ ਪੜ੍ਹੇ ਲਿਖੇ ਨਹੀਂ ਹੈਗੇ, ਬੇਸ਼ੱਕ ਉਹ ਇੱਕ ਫਨਾ ਜਿਹਨੂੰ ਆਪਾਂ ਫਨੈਟਿਕ ਕਹਿ ਦਿੰਦੇ ਨਾ, ਜਿਹਨੂੰ ਆਪਾਂ ਕੱਟੜ ਕਹਿ ਦਿੰਦੇ ਆ, ਕੱਟੜਤਾਵਾਦ ਨੂੰ, ਇੱਕ ਧਰਮ ਨੂੰ ਲੈ ਕੇ ਅੱਗੇ ਚੱਲਦੇ ਆ। ਚਾਰੇ ਹੀ ਆ, ਚਾਰਾਂ ਤੋਂ ਇਲਾਵਾ ਪੰਜਵਾਂ ਤਾਂ ਹੈ ਨਹੀਂ ਫਿਲਹਾਲ, ਤੇ ਇਹ ਚਾਰੇ ਹੀ ਆ, ਤੇ ਚਾਰੇ ਹੀ ਬੇਸ਼ੱਕ ਆਪਣੇ ਆਪਣੇ ਰਾਹ ਤੇ ਤੁਰੇ ਆ, ਲੇਕਿਨ ਇਹ ਬਹੁਤ ਵਧੀਆ ਕੰਮ ਕਰਦੇ ਪਏ ਆ। ਇਹਨਾਂ ਦਾ ਕੰਮ ਜਿਹੜਾ ਆ, ਗੁਰਦੁਆਰਿਆਂ ਵਿੱਚ ਊੜਾ ਐੜਾ ਸਿਖਾਇਆ ਜਾਂਦਾ ਆ, ਮਸਜਿਦਾਂ ਵਿੱਚ ਸ਼ਾਹਮੁਖੀ ਸਿਖਾਈ ਜਾਂਦੀ ਆ, ਹਿੰਦੂ ਜਿਹੜੇ ਮੰਦਿਰ ਹੈਗੇ ਆ ਉੱਥੇ ਵੀ ਪੰਜਾਬੀ ਸਿਖਾਈ ਜਾਂਦੀ ਆ, ਕਿਉਂਕਿ ਪੰਜਾਬੀ ਉਹ ਬੱਚਿਆਂ ਨੂੰ ਲਾਉਂਦੇ ਹੈਗੇ ਆ, ਹਿੰਦੀ ਵੀ ਸਿਖਾਈ ਜਾਂਦੀ ਆ। ਇਸ ਤੋਂ ਇਲਾਵਾ ਜਿਹੜੀ ਇਹ ਗਿਰਜਾ ਘਰ ਆ, ਇੱਕ ਦੋ ਗਿਰਜਾ ਘਰ ਜਿੱਦਾਂ ਉਹ ਹੱਲਾਲੂ ਵਾਲੇ ਆ, ਉਹਨਾਂ ਦੇ ਮੈਂ ਪਹਿਲਾਂ ਤਾਂ ਜਾਂਦਾ ਨਹੀਂ ਸੀ, ਲੇਕਿਨ ਮੈਨੂੰ ਇੱਕ ਵਾਰੀ ਉਹਨਾਂ ਨੇ ਬਹੁਤ ਜ਼ੋਰ ਪਾਇਆ ਕਿ ਤੁਸੀਂ ਆਉਣਾ ਹੀ ਆਉਣਾ ਹੈ, ਤੇ ਉਹਨਾਂ ਨੇ ਮੈਨੂੰ ਬੁਲਾਇਆ। ਮੈਂ ਦੋ ਹਫ਼ਤੇ ਹੋਏ, ਦੋ ਹਫ਼ਤੇ ਪਹਿਲਾਂ ਉਹਨਾਂ ਦੇ ਕੋਲ ਗਿਆ। ਮੈਂ ਕਿਹਾ ਚਲੋ ਜਾਂਦਾ, ਕਿਉਂਕਿ ਉੱਥੇ ਸਾਡੇ ਨਾ ਪਿੰਡ ਦਾ ਜਿਹੜਾ ਸਿੰਧ ਕੋ ਸੀ ਮੇਅਰ, ਉਹਨੇ ਵੀ ਜਾਣਾ ਸੀ। ਉਹਦਾ ਵੀ ਮੈਨੂੰ ਫੋਨ ਆ ਗਿਆ, ਕਹਿੰਦਾ ਜਸਪਾਲ ਤੂੰ ਆਉਣਾ? ਮੈਂ ਕਿਹਾ ਮੈਂ ਆਉਂਗਾ, ਕਿਉਂਕਿ ਜੇ ਉਹਨੇ ਜਾਣਾ ਫਿਰ ਮੈਨੂੰ ਵੀ ਨੈਚੁਰਲੀ ਜਾਣਾ ਪੈਣਾ ਸੀ। ਤੇ ਜਦੋਂ ਮੈਂ ਗਿਆ, ਇਹ ਦਾ ਮਤਲਬ ਇਹ ਨਹੀਂ ਕਿ ਮੈਂ ਸੰਪਰਦਾਇਕ ਹੈਗਾ, ਕਿਉਂਕਿ ਉਹ ਮੇਰੇ ਨਾਲ ਹੀ ਕੰਮ ਕਰਦੇ ਆ, ਸਾਡਾ ਆਪਸ ਵਿੱਚ ਬਹੁਤ ਪਿਆਰ ਮੁਹੱਬਤ ਹੈ। ਕਈ ਵਾਰੀ ਚਲੋ ਕੰਟਰਾਡਿਕਸ਼ਨ ਹੁੰਦੀ ਆ, ਬੰਦਾ ਕਿਤੇ ਨਹੀਂ ਜਾਂਦਾ। ਤੇ ਜਦੋਂ ਮੈਂ ਗਿਆ ਨਾ, ਉੱਥੇ ਜਾ ਕੇ ਮੈਂ ਦੇਖਿਆ ਉਹਨਾਂ ਨੇ ਵੀ ਲੰਗਰ ਲਾਇਆ ਹੋਇਆ, ਜਦ ਕਿ ਬਾਕੀ ਚਰਚ ਵਿੱਚ ਮੈਂ ਜਾਂਦਾ ਉੱਥੇ ਲੰਗਰ ਨਹੀਂ ਕਦੀ ਦੇਖਿਆ।
ਪਰ ਉਹਨਾਂ ਦੀ ਜਿਹੜੀ ਚਰਚ ਸੀ, ਉੱਥੇ ਉਹਨਾਂ ਨੇ ਲੰਗਰ ਲਾਇਆ, ਚਾਹ ਪਾਣੀ ਦਾ ਜਿੱਦਾਂ ਇੱਥੇ ਪ੍ਰਬੰਧ ਆ ਬਿਲਕੁਲ ਉਦਾਂ ਹੀ ਸੀ। ਤੇ ਮੇਰਾ ਬੜਾ ਦਿਲ ਖੁਸ਼ ਹੋਇਆ। ਮੈਂ ਕਿਹਾ ਯਾਰ, ਇਹ ਵੀ ਤਾਂ ਪੰਜਾਬ ਨੂੰ ਹੀ ਰਿਪਰੈਜ਼ੈਂਟ ਕਰਦੇ ਪਏ ਆ। ਬੇਸ਼ੱਕ ਇਹਨਾਂ ਦੀ ਸੋਚ ਇਹ ਕਿਸੇ ਹੋਰ ਧਰਮ ਨੂੰ ਲੈ ਕੇ ਜਾਂਦੇ ਪਏ ਆ, ਉਹਦੇ ਵਿੱਚ ਸਾਡੀਆਂ ਵੀ ਕਮੀਆਂ ਹੋ ਸਕਦੀਆਂ ਜੇ ਸਾਡੇ ਚੋਂ ਹੀ ਬੰਦੇ ਕੱਢ ਕੇ। ਹਾਂਜੀ।
ਧੰਨਵਾਦ ਜੀ ਜਸਪਾਲ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪਰਚਾ ਪੇਸ਼ ਕੀਤਾ ਤੇ ਆਪਣੇ ਵਿਚਾਰ ਦਿੱਤੇ।